ਯਾਰ, ਭਾਈ, ਕਿਵੇਂ ਰੋ ਰਹੀ ਆ ਕੁੜੇ?
ਮੇਰੀ ਮਰਜ਼ੀ।
ਮਰਜ਼ੀ ਤਾਂ ਹੈਗੀ ਆ ਕੋੜਨੇ, ਮੈਨੂੰ ਐ ਦੱਸ ਤੂੰ ਕਿੱਥੇ ਜਾਣਾ, ਕਿੱਥੋਂ ਆਈ ਆ?
ਮੈਨੂੰ ਨਹੀਂ ਪਤਾ।
ਹੋਰ ਪਤਾ ਕਿਹਨੂੰ ਹੋਊ?
ਤੈਨੂੰ।
ਤੈਨੂੰ? ਤੂੰ ਐ ਦੱਸ ਮੈਨੂੰ ਕਿੱਥੋਂ ਆਈ ਆ ਭਾਈ ਤੂੰ?
ਮੈਨੂੰ ਨਹੀਂ ਪਤਾ।
ਚੱਲ ਚੰਗਾ, ਆ ਜਾ ਘਰੇ ਆ ਜਾ, ਕੋੜਨੇ ਰੋ ਨਾ, ਆ ਜਾ ਘਰੇ ਚੱਲ ਮੇਰੇ ਨਾਲ, ਆ ਜਾ। ਉਰੇ ਕੱਲੀ ਬੈਠੀ ਆ। ਇਹ ਪ੍ਰਮਾਤਮਾ ਦਾ ਕੋਈ ਪਤਾ ਨਹੀਂ ਕਿਹੜੇ ਰੰਗਾਂ ਚ ਆ। ਇਹ ਵਿਚਾਰੀ ਖਬਰਾਂ ਕਿਹੜੀ ਬਿਪਤਾ ਚ ਹੋਊਗੀ।
ਪਾਲੋ।
ਕੀ?
ਠੀਕ ਕਹਿੰਦੀ, ਰਾਤ ਮੈਨੂੰ ਸੁਪਨਾ ਆਇਆ ਸੀ।
ਹਾਏ, ਲੱਡੂ ਦੇ ਦੇ।
ਲੈ, ਇਹ ਤਾਂ ਭਾਬੀ ਆਈ ਹੈ ਨਵੀਂ, ਉਹਦੇ ਲੱਡੂ ਖਾਣਾ।
ਆ ਥੋਂ ਖਾ।
ਹਾਂ, ਰਾਤ ਸੁਪਨੇ ਚ ਆਈ ਸੀ, ਵੀਰ ਬਾਈ ਆ ਜਿਹੜਾ ਵੱਡਾ ਬਾਈ, ਉਹ ਵਿਆਹ ਲੈ ਆਇਆ।
ਲੱਡੂ ਦੇ ਦੇ ਤੂੰ।
ਉਹ ਦੀਤਾ।
ਲੱਡੂ ਦੇ ਦੇ ਤੂੰ।
ਲੈ ਫੜ, ਫੜ ਜਾ।
ਆ ਮਾੜੀ ਨੀਂਦ ਵਾਲਾ ਭੁੱਕਾ ਸਾਰਾ।
ਆ ਦੂੰ, ਲੈ ਫੜ।
ਸਾਰਾ ਦੇ, ਸਾਰਾ ਦੇ। ਰੇਤਾ ਪਾਊ, ਰੇਤਾ ਪਾਊ ਤੇਰਾ।
ਬੌਲੀ ਆ, ਬੌਲੀ ਆ। ਓਏ ਮਰੀ ਜਾ, ਓਏ ਬੌਲੀ ਮਰੀ ਜਾਂਦੀ ਆ।
ਲੱਡੂ ਨੀ ਦਿੰਦਾ ਮੈਨੂੰ, ਭਾਬੀ ਆਈ ਆ।
ਕੀ ਹੋ ਗਿਆ?
ਲੈ।
ਮੈਂ ਨੀ ਜੀ ਰੇਤਾ ਪਾਊ ਤੇਰੇ ਲੱਡੂ।
ਲੈ ਫੜ, ਲੈ।
ਸਾਰਾ ਨੀ ਦਿੱਤਾ ਪਹਿਲਾਂ ਤਾਂ। ਮਰ ਜਾ ਤੂੰ, ਪਤਾ ਕਿਹੜੀ ਆ। ਰੇਤਾ ਪਾਊ। ਆ ਜੀ, ਕੋਈ ਨੀ, ਤੇਰੇ ਤੇ ਵੀ ਪਾਊ।
ਮੇਰੇ ਤੇ ਕਿਆ ਪੁੱਤ ਮਾਰਦੀ ਤੂੰ?
ਖਾਣੇ ਕਿਉਂ ਮਾਰਿਆਗਾ?
ਕਿਉਂ?
ਲੱਡੂ ਦੇ। ਭਾਬੀ ਆਊ, ਫੁੱਲ ਤੋੜੂ। ਆਪਦੇ ਉੱਪਰ ਵੀ ਸਿੱਟੂੰਗੀ ਥੋੜੇ ਜਿਹੇ ਫੁੱਲ, ਸੋਹਣੇ ਲੱਗਣਗੇ। ਭਾਬੀ ਆਊਗੀ, ਫੁੱਲ ਪਾਊ।
ਨੀ ਕੁੜੀਏ, ਤੂੰ ਕੀ ਕਰਦੀ ਆਂ ਵੇ?
ਫੁੱਲ ਤੋੜਦੀ ਆਂ।
ਹੈਂ?
ਫੁੱਲ ਤੋੜਦੀ ਆਂ, ਭਾਬੀ ਆਊਗੀ।
ਚਾਬੀ ਆਹ ਤਾਂ ਪਈ ਆ ਜੇ ਤੇਰੀ ਚਾਬੀ।
ਭਾਬੀ ਆਊ, ਵੀਰਾ ਭਾਬੀ ਲੈ ਕੇ ਆਊਗਾ।
ਤੈਂ ਕਿਹਦਾ ਜਿੰਦਾ ਖੋਲਣਾ?
ਜਿੰਦਾ ਥੋੜੂ ਖੋਲਣਾ ਗਾ।
ਹਾਂ।
ਭਾਬੀ ਆਊਗੀ, ਫੁੱਲ ਬਰਸਾਊਂਗੀ।
ਉਹ ਤੇਰਾ ਬੇੜਾ ਬਹਿ ਜੇ ਤੇਰਾ।
ਭਾਬੀ ਆਊਗੀ, ਫੁੱਲ ਬਰਸਾਊਂਗੀ।
ਉਹ
ਭਾਬੀ ਆ।
ਖੜ ਜਾ ਕੰਬਲੀਏ।
ਸੋਹਣੀ ਭਾਬੀ ਆਊ, ਫੁੱਲ ਬਰਸਾਉਂਗੀ।
ਕੌਣ ਆਊ?
ਸੋਹਣੀ ਭਾਬੀ ਆਊ, ਫੁੱਲ ਬਰਸਾਉਂਗੀ।
ਇੱਕ ਤਾਂ ਭੈਣ ਦੇ ਖਸਮਾਂ ਦਾ ਸੁਣਦਾ ਨਹੀਂ ਹੈਗਾ ਮੈਨੂੰ। ਚਾਬੀਆਂ ਦਾ ਕਈ ਨੇ, ਪਾਨਾ ਚਾਬੀ ਵੀ ਉਹ ਪਿਆ ਜਿੰਦੇ ਚ।
ਜਵਾਈ।
ਕਾਜੂ ਲਿਆ ਦੂੰਗਾ ਮੈਂ ਤੈਨੂੰ, ਕਾਜੂ। ਕਾਜੂ ਚਾਹੀਦੇ ਨੇ?
ਕਾਜੂ ਨੀ ਭਾਬੀ।
ਆ ਜਾ, ਮੈਂ ਦਿੰਦਾ ਤੈਨੂੰ, ਆ ਜਾ, ਆ ਜਾ, ਚਾਬੀ ਮੈਂ ਦਿੰਦਾ, ਆ ਜਾ ਉੱਤੇ। ਜਮੀ ਬੌਲੀ ਆਉਂ, ਭਾਬੀ ਭਾਬੀ ਕਰੀ ਜਾਂਦੇ ਆ, ਪਤਾ ਨਹੀਂ ਆ ਕੌਣ ਹੈ।
ਆ ਜਾ। ਓਏ ਇਹ ਤੇਰੀ ਭਰਜਾਈ ਆ, ਭਰਜਾਈ ਆ ਤੇਰੀ।
ਰਜਾਈ ਕਿਹਦੀ?
ਓਏ ਭਰਜਾਈ ਆ, ਭਰਜਾਈ।
ਉਹ ਤਾਂ ਨਗਾਂ ਆ ਪਾ ਲਿਆ ਤੀ ਲੋਕੜ ਲਾਕੜ। ਹਾਂ, ਉਹ ਆਹ ਟਾਂਕੇ ਲਾਉਣੇ ਰਹਿ ਗਏ, ਕੀ ਕਹਿੰਦੇ ਹੁੰਦੇ ਨੇ ਉਹਨੂੰ ਨਗੰਦ ਦੇ।
ਓਏ ਰਜਾਈ ਨਹੀਂ ਕਹਿੰਦਾ, ਭਰਜਾਈ ਆ ਤੇਰੀ, ਭਰਜਾਈ ਭਰਜਾਈ ਭਰਜਾਈ।
ਹਾਂ, ਅੱਛਾ ਭਰਜਾਈ ਨਵੀਂ ਲਿਆਂਦੀ ਐ ਨਾ, ਜਿਹਦਾ ਆਪਣੇ ਤਾਂ ਪਹਿਲੀ ਬਹੁਤ ਜ਼ਿਆਦਾ।
ਹਾਂ ਹਾਂ, ਨਵੀਂ ਲਿਆਂਦੀ ਆ।
ਫੁੱਲ ਬਰਸਾਉਂਗੀ ਭਾਬੀ ਆ,
ਖੜ ਜਾ, ਖੜ ਜਾ ਕੁੜੀਏ, ਖੜ ਜਾ, ਖੜ ਜਾ, ਖੜ ਜਾ।
ਫੁੱਲ ਨਹੀਂ ਬਰਸਾਉਣ ਦਿੰਦੇ।
ਓਏ
ਚੱਲ ਉੱਥੇ ਚੱਲ ਚੱਲ।
ਓਏ ਸਾਰੀ ਲਵੇੜਤੀ।
ਸੋਹਣੀ ਭਾਬੀ ਆ।
ਚੱਲ ਚੰਗਾ, ਤੂੰ ਐ ਕਰ, ਚਾਹ ਪਾਣੀ ਦੇ ਹੱਥ ਚੱਕ, ਚੱਲ।
ਸੋਹਣੀ ਆ ਭਾਬੀ, ਸੋਹਣੀ ਆ, ਸੋਹਣੀ ਆ, ਹੈ ਨਾ? ਕੁੰਡ ਕੱਢ ਲਾ, ਨਜ਼ਰ ਕਾ ਕੁਛ।
ਨਵੀਂ ਐ, ਕਿੱਥੋਂ ਲੈ ਕੇ ਆਇਆ?
ਓਏ ਬਸ ਇੱਥੇ ਹੀ ਮਿਲ ਗਈ ਇਹ, ਅੱਡੇ 'ਚ ਬੈਠੀ ਸੀ ਵਿਚਾਰੀ, ਰੋ ਰਹੀ ਤੀ ਐ।
ਗਿੱਲੀ ਕਿੱਥੇ ਸੁੱਕੀ ਪਈ ਐ।
ਓਏ ਅੱਡੇ 'ਚ ਬੈਠੀ ਦੀ, ਬਿਪਤਾ ਦੀ ਮਾਰੀ ਹੋਈ ਆ, ਰੋ ਰਹੀ ਤੀ ਉੱਥੇ ਇਹ।
ਭਾਬੀ ਦੇ ਪਰ
ਕੀ
ਓਏ ਰੋ ਰਹੀ ਤੀ, ਅੱਡੇ 'ਚ ਬੈਠੀ ਦੀ।
ਕਿਹਨੇ ਕੁੱਟੀ ਤੀ?
ਓਏ ਕੀ ਪਤਾ ਹੁਣ ਮੈਨੂੰ, ਬਿਪਤਾ ਦੀ ਮਾਰੀ ਹੋਈ ਆ ਤਾਂ ਵਿਚਾਰੀ।
ਭਾਬੀ ਆ, ਭਾਬੀ ਮੇਰੀ ਭਾਬੀ।
ਤੈਨੂੰ ਨਹੀਂ ਆਉਂਦੀ ਚਾਬੀ। ਇਹ ਤਾਂ ਚੋਰ ਤੜਕੇ ਦੀ ਚਾਬੀ ਪਤਾ ਨਹੀਂ ਕਿਹਦੀ ਭਾਲਦੀ ਫਿਰੀ ਜਾਂਦੀ ਐ ਇਹ।
ਚੱਲ ਤੂੰ ਐਂ ਕਰ ਕੁੜੀਏ, ਇਹਨੂੰ ਅੰਦਰ ਲੈ ਕੇ ਜਾ, ਅੰਦਰ ਲੈ ਕੇ ਜਾ, ਨਾਲੇ ਚਾਹ ਪਾਣੀ ਦੇ ਦੇ।
ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਕੀ ਗੱਲ ਹੋ ਰਹੀ ਹੈ ਕੀ ਨਾ।
ਓਏ ਤੈਨੂੰ ਮੈਂ ਸਮਝਾਉਣਾ, ਇੱਕ ਤਾਂ ਤੈਨੂੰ ਉੱਚਾ ਸੁਣਦਾ, ਤੈਨੂੰ ਸਮਝਾਵਾਂ ਕੀ।
ਹੈ
ਉਹ ਦੂਜੇ ਕਿੱਥੇ ਨੇ?
ਕੌਣ ਆ?
ਉਹ ਜਿਹੜੇ ਹੋਰ ਨੇ ਤੇਰੇ ਨਾਲ ਦੋ ਛੋਟੇ ਭਾਈ।
ਜਾਇਆ ਮੈਂ ਜਾਇਆ, ਵਢਾਤੀ ਕਣਕ, ਆਹ ਜੀਰੀ ਸਾਰੀ ਵਢਾਤੀ। ਤੈਨੂੰ ਜਾਣ ਦੀ ਕੋਈ ਲੋੜ ਨਹੀਂ ਹੈਗੀ, ਕਰਚੇ ਨੇ ਮੋੜ ਦੂੰਗਾ, ਉੱਥੇ ਬੰਦਾ ਲੈ ਜਾਊਂਗਾ ਮੈਂ।
ਚੱਲ ਠੀਕ ਆ, ਕੋਈ ਨਾ, ਕਰ ਲੋ ਕੰਮ, ਠੀਕ ਆ।
ਕੌਣ ਆ ਇਹ?
ਉਹ ਤੇਰੀ ਭਰਜਾਈ ਆ, ਭਰਜਾਈ ਤੇਰੀ।
ਮੇਰੇ ਨੀ ਸਮਝ ਚ ਆਉਂਦੀ ਗੱਲ ਵੀ ਕੀ ਗੱਲ ਵਾ।
ਤੇਰੇ ਆਉਂਦੀ ਵੀ ਨਹੀਂ।
ਮੈਂ ਉਹਨੂੰ ਪੁੱਛਦਾ ਦੂਜਾ ਕਿੱਥੇ ਹੈ?
ਕਿਹੜਾ ਦੂਜਾ? ਉਹ ਘਰੀ ਛੱਡ ਕੇ ਗਿਆ ਸੀ ਉਹਨਾਂ ਨੂੰ, ਲੱਲੂ ਲਾਣੇ ਨੂੰ, ਇੱਥੇ ਹੀ ਬੈਠੇ ਹੋਣੇ ਕਿਤੇ।
ਵੀਰੇ, ਵੀਰੇ ਆ ਜਾ, ਲੱਡੂ ਖਾਈਏ।
ਆ ਜਾ।
ਭਾਬੀ ਆਈ ਹੈ, ਲੱਡੂ ਖਾਈਏ।
ਕੋਈ ਨਾ, ਕੋਈ ਨਾ, ਲੱਡੂ ਭਾਬੀ ਨੂੰ ਖਵਾ ਭਾਈ ਪਹਿਲਾਂ ਤੂੰ, ਚੱਲ।
ਤੂੰ ਲੱਡੂ ਨਹੀਂ ਲਿਆਇਆ ਕੱਲਾ, ਰਾਗੀ ਨੂੰ ਖਿਲਾ ਦੇ, ਮੈਨੂੰ ਲੱਡੂ ਨਹੀਂ ਖਵਾਏ।
ਓਏ ਲੱਡੂ ਮੈਂ ਲਿਆਉਂਗਾ, ਲਿਆਉਂਗਾ, ਉਹਨੂੰ ਚਾਹ ਪਾਣੀ ਦਿਓ ਪਹਿਲਾਂ, ਲਿਆਉਂਗਾ ਲੱਡੂ।
ਲੱਡੂ ਦੇ।
ਓਏ ਲੱਡੂ ਦਊਂਗਾ ਤੂੰ। ਦੇਖ, ਆਪਣੇ ਪਰਿਵਾਰ ਦੇ ਵਿੱਚ ਪੰਜ ਜੀ ਨੇ, ਠੀਕ ਆ?
ਠੀਕ ਹੈ।
ਤਿੰਨ ਮੇਰੇ ਭਰਾ ਨੇ, ਇੱਕ ਮੇਰੀ ਭੈਣ ਆ।
ਠੀਕ ਹੈ।
ਜਿਹੜਾ ਤੈਂ ਕੋਈ ਕੰਮ ਕਹਿਣਾ, ਜੱਗਾ ਮੇਰਾ ਭਾਈ, ਉਹ ਮਾੜਾ ਜਿਹਾ ਸਿਆਣਾ।
ਠੀਕ ਹੈ।
ਉਹਨੂੰ ਜਿਹੜੀ ਚੀਜ਼ ਮੰਗਾਉਣੀ ਆ ਤਾਂ ਉਹਨੂੰ ਕਹਿ ਜੇ ਮੈਂ ਨਾ ਘਰੇ ਹੋਵਾਂ।
ਠੀਕ ਹੈ।
ਠੀਕ ਆ, ਤੇ ਬਾਕੀ ਹੁਣ ਤੂੰ ਆਪ ਹੀ ਘੁਲ ਮਿਲ ਜਾਵੇਂਗੀ, ਸਾਰੀ ਪਰਿਵਾਰ ਠੀਕ ਆ ਆਪਣਾ, ਸਿਆਣਾ ਸਾਰੀ ਟੱਬਰ।
ਠੀਕ ਹੈ।
ਮੈਂ ਤਾਂ ਐਂ ਕਹਿੰਦਾ ਸੀ।
ਆ ਗਿਆ ਬਾਈ। ਹਾਂ ਬਾਈ।
ਚਾਹ ਪਾਣੀ ਪਿਲਾ ਦਿੰਦਾ।
ਚਾਹ ਪਾਣੀ ਬਾਈ ਲਿਆਓ ਮਾੜਾ ਜਿਹਾ, ਉਹਨੂੰ ਕਹੇ ਆਪਣੀ ਪਾਲੋ ਨੂੰ।
ਕੀ?
ਚਾਹ ਬਣਾ ਕੇ ਦੇਊਗੀ।
ਉਹ ਬੌਲਿਆ, ਆਉਂਦੇ ਹੀ ਕੜਾਹ ਬਣਾ ਦੇ। ਹਜੇ ਨਹੀਂ, ਹਜੇ 5-4 ਦਿਨ ਰਹਿਣ ਦੇ, ਫੇਰ ਕੜਾਹ ਬਣਾਵਾਂਗੇ।
ਤੂੰ ਬਹਿ ਜਾ ਮਾੜਾ ਜਿਹਾ, ਤੈਨੂੰ ਸਮਝਾਉਣਾ ਮੈਂ, ਬੈਠ ਕੇ ਗੱਲ ਕਰ ਮੇਰੇ ਨਾਲ।
ਜੀ ਲੱਗ ਗਿਆ ਜੀ ਤੁਹਾਡਾ?
ਹਾਂਜੀ।
ਹੈ?
ਲੱਗ ਗਿਆ ਜੀ।
ਇਹ ਐਂ ਕਹਿੰਦੀ ਆ ਵੀ ਮੇਰਾ ਜੀ ਲੱਗ ਗਿਆ, ਵੀ ਪਰਿਵਾਰ ਬਹੁਤ ਵਧੀਆ ਤੁਹਾਡਾ।
ਹਾਂ, ਉਹਦਾ ਤੁਸੀਂ ਵਧੀਆ ਸੁਣ ਲਿਆ। ਚੱਲ ਟੱਬਰ ਹੈ ਨਾ ਸਾਡਾ, ਬਾਹਲਾ ਕਮਾਊ ਟੱਬਰ ਹੈ, ਜਿੰਨਾ ਵੀ ਤੂੰ ਕਹਿ ਦੇ। ਅਸੀਂ ਚਾਰ ਭਾਈ ਆਂ, ਚਾਰ ਦੇ ਚਾਰੇ ਕੰਮ ਕਰਦੇ ਆ। ਪੰਜਵੀਂ ਸਾਡੀ ਭੈਣ ਹੈ, ਉਹ ਘਰ ਦਾ ਕੰਮ ਕਰਦੀ ਆ। ਚੱਲ ਸੀਮੇ ਤੁਸੀਂ ਆ ਗਏ, ਹੁਣ ਤੁਸੀਂ ਵੀ ਕਰੋਗੇ ਕੰਮ ਤਾਂ।
ਹਾਂਜੀ।
ਵੈਸੇ ਤੈਨੂੰ ਥਿਆਈ ਕਿੱਥੋਂ ਆ ਓਏ?
ਉੱਥੇ ਹੀ ਨਹੀਂ ਹੈਗੀ ਭਾਈ, ਆ ਭੈਣ ਆ ਗਈ, ਆ ਭੈਣ ਆ ਗਈ।
ਸਤਿ ਸ੍ਰੀ ਅਕਾਲ। ਮੈਂ ਭਾਬੀ ਨੂੰ ਦੇਖਣ ਆਇਆ ਗਾ, ਭਾਬੀ ਨੂੰ ਦੇਖਣ ਆਇਆ ਗਾ।
ਹੁਣ ਤਾਂ ਭਾਬੀ ਦੇਖ ਲਈ।
ਯਾਰ ਇਹ ਤੜਕੇ ਦੀ ਚਾਬੀ ਚਾਬੀ ਲੱਭਦੀ ਫਿਰਦੀ ਐ, ਇਹਨੂੰ ਦੇ ਦੇ, ਕਿਹੜੀ ਚਾਬੀ ਮੰਗਦੀ ਐ?
ਉਹ ਚਾਬੀ ਨਹੀਂ ਕਹਿੰਦੀ, ਇਹ ਭਾਬੀ ਕਹਿੰਦੀ ਆ, ਭਾਬੀ।
ਮੈਂ ਤਾਂ ਕਿਹਾ ਸੀ ਉੱਥੇ 17-18 ਦੀ ਪਈ ਐ ਚਾਬੀ, ਵੀ ਚੱਕ ਲੈ ਦੱਸ।
ਆ ਨਹੀਂ ਕਿਹਾ, ਭਾਬੀ ਕਿਹਾ, ਭਾਬੀ, ਭਾਬੀ।
ਹਾਂ, ਇਹ ਤਾਂ ਚੱਲ ਵਧੀਆ ਹੋਇਆ ਇਹਨੇ ਇਹ ਲਿਆ ਆ।
ਸੋਹਣੀ।
ਚੱਲ ਐ ਪਤਾ ਗੱਲ ਤਾਂ ਸੁਣ ਲੈ।
ਚਿੱਟੇ ਚਿੱਟੇ ਭਾਬੀ ਦੇ।
ਗੱਲ ਤਾਂ ਸੁਣ ਲਾ।
ਚੱਲ ਐ ਵੀ ਤੇਰੇ ਨਾਲ ਕੰਮ ਕਰਾ ਦਿਆ ਕਰੂ ਇਹ ਹੁਣ।
ਤੂੰ ਐਂ ਕਰ।
ਮਾਰਦਾ।
ਕੋਈ ਨਾ, ਕੋਈ ਨਾ, ਤੂੰ ਮੇਰੀ
ਮਾਰਿਆ।
ਕੋਈ ਨਾ, ਮੈਂ ਕਹਿ ਦੂੰ।
ਮੇਰੀ ਗੱਲ ਸੁਣ, ਕਿੱਧਰ ਜਾਏਂਗਾ?
ਅਗਲਾ ਬਹਿ ਜਾ। ਪੁੱਜਾ ਜੀ।
ਮੇਰੀ ਗੱਲ ਸੁਣ, ਤੇਰੀ ਭਾਬੀ ਨੂੰ ਚਾਹ ਲਿਆ, ਚਾਹ ਲਿਆ ਨਾਲੇ ਪਾਣੀ।
ਓਏ ਇਹਨੂੰ ਨਹੀਂ ਬਣਾਉਣਾ ਆਉਂਦਾ, ਤੂੰ ਹੀ ਬੌਲੀਆਂ ਗੱਲਾਂ ਮਾਰ, ਇਹ ਕੜਾਹ ਕਿੱਥੋਂ ਬਣਾ ਲੂਗੀ?
ਮੈਨੂੰ ਆਉਂਦਾ ਗਾ, ਪਹਿਲਾਂ ਉਹ ਪਾਈਦਾ ਹੁੰਦਾ, ਪਾਣੀ ਪਾਈਦਾ ਹੁੰਦਾ, ਫਿਰ ਆਟਾ ਪਾਈਦਾ ਹੁੰਦਾ, ਫਿਰ ਚੀਨੀ ਪਾਈਦੀ ਹੁੰਦੀ, ਐ ਬਣਾਉਂਦੇ ਹੁੰਦੇ ਨੇ, ਮੈਨੂੰ ਆਉਂਦਾ ਕੜਾਹ।
ਲੈ ਹੁਣ ਇਹਨੂੰ ਕੌਣ ਸਮਝਾਵੇ? ਗੋਬਰ ਗੈਸ ਚ ਕਹਿੰਦੀ ਗੋਹਾ ਘੋਲ ਕੇ ਆਉਣਾ, ਲੈ ਦੱਸ।
ਜਾ ਐਂ ਕਰ ਕੁੜੀਏ, ਰੋਟੀ ਬਣਾ ਲੈ, ਤੇਰੀ ਭਰਜਾਈ ਖਾ ਲੂਗੀ, ਰੋਟੀ ਬਣਾ ਲੈ।
ਹਾਏ ਬੌਲਾ, ਤੈਂ ਸੋਟੀ ਕੀ ਕਰਨੀ ਆ? ਹਜੇ ਤਾਂ ਵਿਚਾਰੀ ਹੁਣ ਲਿਆਂਦੀ ਆ, ਪਹਿਲੀ ਸੋਟੀਆਂ ਚੱਕ ਲਓ।
ਓਏ ਸੋਟੀ ਨਹੀਂ ਕਹਿਣਾ, ਸੋਟੀ, ਰੋਟੀ ਕਹਿਣਾ ਵੀ ਰੋਟੀ ਬਣਾ ਲੈ ਕੁੜੀ ਨੂੰ।
ਬਣਾ ਲੂ ਕੋਈ ਨਾ, 5-4 ਦਿਨ ਲੰਘ ਜਾਣ ਦੇ, ਪਹਿਲੀ ਕਾਹਨੂੰ ਚੁੱਲ੍ਹੇ ਤੇ ਚਾੜ੍ਹ ਦੂੰ ਯਾਰ।
ਮਿੱਠੀਆਂ ਖਾਵਾਂਗੇ, ਮਿੱਠੀਆਂ ਰੋਟੀਆਂ।
ਓਏ ਇਹਨੂੰ ਨਹੀਂ ਕਹਿੰਦਾ, ਇਹ ਤੋਂ ਤਾਂ ਖਾ ਲਿਓ, ਹਫ਼ਤੇ ਨੂੰ ਲਹਾਵਾਂਗੇ ਤਾਂ ਮਿੱਠੀਆਂ ਰੋਟੀਆਂ। ਇਹਨੂੰ ਕਹਿਣਾ ਵੀ ਤੁਸੀਂ ਇੰਨੇ ਰੋਟੀ ਖਾ ਲਓ ਯਾਰ।
ਆਟਾ ਨਹੀਂ ਹੈਗਾ ਆਪਣੇ ਢੋਲੀ 'ਚ।
ਹਾਂ ਰੇ, ਕੌਣ ਮਾਰੂ ਕੰਨ ਤੇ, ਆਟਾ ਕਿਉਂ ਨਹੀਂ ਹੈਗਾ?
ਉਹ ਤਾਂ ਮੈਂ
ਨਾ ਤੈਂ ਮੈਨੂੰ ਐ ਦੱਸ, ਜਦੋਂ ਅਗਲਾ ਮੋੜ ਕੇ ਨਹੀਂ ਆਂਦਾ, ਕੌਲੀ ਤੈਂ ਕਿਉਂ ਦਿੱਤੀ?
ਕੌਲੀ ਨਹੀਂ, ਆਟਾ ਮੁੱਕ ਗਿਆ। ਅੱਜ ਜਿਹੜਾ ਪਿਆ ਸੀ, ਮੈਂ ਸਾਰਾ ਮੈਸਾਂ ਨੂੰ ਪਾਤਾ ਚੱਕ ਕੇ।
ਬਾਈ ਨੂੰ ਸੁਣਦਾ ਨਹੀਂ?
ਇਹ ਹੱਸੀ ਕਾਹਤੋਂ ਜਾਂਦੀ ਆ ਓਏ?
ਸੁਣਦਾ ਤਾਂ ਹੈਗਾ, ਇਹ ਸਾਰੀ ਚੌ ਇੰਨਾ ਹੋ ਰਿਹਾ ਵੀ ਸਾਡੀ ਨਵੀਂ ਭਰਜਾਈ ਆ ਗਈ।
ਸੋਹਣੀ ਭਾਬੀ ਸਾਡੀ।
ਤਾਂ ਹੀ ਇੰਨਾ ਇੰਨਾ ਖੁਸ਼ ਹੋ ਰਹੇ, ਸਾਡੇ ਪਰਿਵਾਰ 'ਚ ਇੰਨੀ ਖੁਸ਼ੀ ਕਦੇ ਆਈ ਨਹੀਂ ਸੀ। ਹਾਂ।
ਮੈਨੂੰ ਲੱਗਦਾ ਜਿਵੇਂ ਬਾਈ ਨੂੰ ਸੁਣਦਾ ਨਹੀਂ ਹੈਗਾ।
ਉਹ ਕਾਨੂੰਨ ਨੂੰ ਸੁਣਦਾ ਇਹਨੂੰ, ਚੌ ਅੱਜ ਇੰਨਾ ਹੋ ਰਿਹਾ, ਇਹਦਾ ਸਾਰੇ ਟੱਬਰ ਚੋਂ ਇਹੀ ਸਿਆਣਾ।
ਐਂ ਦੱਸ ਭਾਈ, ਤੇਰੇ ਪਰਿਵਾਰ 'ਚ ਠੀਕ ਨੇ ਸਾਰੇ?
ਹਾਂ, ਲਿਆਵਾਂਗੇ ਲਿਆਵਾਂਗੇ, ਰਸਗੁੱਲੇ ਵੀ ਤੈਨੂੰ ਖਵਾਵਾਂਗੇ।
ਓਏ ਇਹਨੂੰ ਭੇਜ ਦੋ, ਮੈਥੋਂ ਕੁੱਟ ਜੂਗੀ ਇਹ।
ਹੂੰ।
ਉਹ ਕੋਈ ਨਾ ਕੋਈ
ਅਰੇ ਆ ਜਾ।
ਜਾ ਤੂੰ ਐ ਕਰ।
ਜਾ ਵਗ ਜਾ, ਬਣਾ ਲੈ ਤੂੰ।
ਮੇਰੀ ਗੱਲ ਸੁਣ, ਜਾ ਰੋਟੀ ਰੋਟੀ ਜਾ।
ਆਟਾ ਲਿਆ ਕੇ ਦੇ ਪਹਿਲਾਂ।
ਜਾ, ਕੋਈ ਨਾ, ਮੈਂ ਉਹਨੂੰ ਭੇਜਦਾ ਆਪਣੇ।
ਓਏ ਐਂ ਕਰ, ਇਹਨੂੰ 10 ਰੁਪਏ ਦੇ ਦੇ, ਉਹ ਉੱਥੋਂ ਦੁਕਾਨ ਤੇ ਵਗ ਜੂਗੀ।
ਚਿੱਲਾ ਭੁਜੀਆ।
ਟੁੱਟੇ ਹੋਏ ਨਹੀਂ ਹੈਗੇ, ਨਹੀਂ ਤੈਨੂੰ ਦੇ ਦਿੰਦਾ। ਜਾ।
ਹਾਂ, 100 ਦਾ ਦੇ ਦੇ।
ਜਾ।
ਐਂ ਕਰ, ਉੱਥੇ ਮੋਬਾਈਲ ਪਿਆ ਮੋਟੂ ਪਤਲੂ ਦੇਖ ਲੈ, ਜਾ ਵਗ ਜਾ।
ਜਾ ਭੱਜ।
ਮੋਟੂ ਪਤਲੂ।
ਹਾਂ।
ਹਾਂ, ਜਾ।
ਜਾ ਵਗ ਜਾ।
ਕਰ ਲਾਂਗੇ, ਸਾਨੂੰ ਕੋਈ ਕੰਮ ਦੀ ਗੱਲ ਕਰ।
ਮੋਟੂ ਪਤਲੂ ਦੇਖੋ।
ਹਾਂ ਹਾਂ ਹਾਂ, ਦੇਖ ਲੈ। ਉਹ
ਮੈਂ ਆਉਣੀ ਆ, ਤੂੰ ਜਾ। ਭਾਬੀ ਨੂੰ ਲੈ ਜਾਣ ਦੇ, ਮੋਟੂ ਪਤਲੂ ਦੇਖੂ।
ਕੋਈ ਨਾ ਤੂੰ। ਉਹ ਮੋਟੂ ਪਤਲੂ ਦੇਖਣ ਤੀ ਉਹ ਹਜੇ ਆਈ ਤਾਜਾ।
ਇਹ ਤਾਂ ਕਾਰ ਵਿਹਾਰ ਕਰਾਂਗੇ ਪਹਿਲਾਂ, ਕਾਰ ਵਿਹਾਰ।
ਘਰ ਬਿਹਾਰ।
ਹਾਂ, ਉਹ ਖਵਾਵਾਂਗੇ ਇਹਨੂੰ, ਬੁੜੀਆਂ ਨੇ ਖਵਾਉਂਦੇ ਹੁੰਦੇ ਆ ਉਹ ਪਿਆਲੇ ਉਹ ਚ ਛੰਨੇ ਚ ਪਾ ਕੇ।
ਪੱਟੀ ਉਹ ਸ਼ੱਕਰ।
ਓਏ ਸ਼ੱਕਰ ਨਹੀਂ ਹੁੰਦੀ, ਬੂਰਾ ਹੁੰਦਾ ਬੂਰਾ।
ਸ਼ੱਕਰਾ ਕਾਹਦੇ ਵਾਸਤੇ ਪਾਉਣਾ? ਇਹ ਕਿ ਦੁੱਧ ਚੁੰਗਦੀ ਆ ਵੀ ਕੱਟਾ ਇਹ।
ਸ਼ੱਕਰ ਖਮਾਉਂਦੇ ਹੁੰਦੇ ਨੇ।
ਹੈ ਬੌਲੀ।
ਜਾ ਬਣਾ ਲੈ ਰੋਟੀ।
ਐਂ ਕਰ ਤੂੰ ਫਿਰ।
ਉਹ ਚੱਲ।
ਆਪਾਂ ਫਿਰ ਵਿਆਹ ਉਹ ਪੀੜੇ ਪੂੜੇ ਤਾਂ ਚਾੜ ਲਈਏ ਫਿਰ ਆਪਾਂ।
ਹਾਂ, ਪੀੜੇ ਚਾੜੋ, ਲਿਆਓ ਪੀੜਾ ਪੂੜਾ।
ਫਿਰ ਤੂੰ ਉਹ ਤਾਂ ਪਾ ਕੇ ਨਹੀਂ ਆਇਆ ਯਾਰ।
ਕੀ?
ਉਹ ਜਿਹੜਾ ਗਲ ਚ ਪਾਉਂਦੇ ਹੁੰਦੇ ਨੇ ਹਾਰ ਜਾ।
ਓਏ ਹਾਰ ਨੂੰ ਕਿਹੜਾ ਮੈਂ ਵਿਆਹੁਣ ਗਿਆ ਸੀ, ਇਹਦਾ ਉੱਥੋਂ ਰਸਤੇ 'ਚ ਵਿਚਾਰੀ ਰੋ ਰਹੀ ਸੀ।
ਉਧਰ ਮਲਦਾ।
ਕੀ ਹੋ ਗਿਆ ਤੇਰੇ?
ਕੀ ਹੋ ਰਿਹਾ ਤੂੰ ਮੇਰੇ ਵਿੱਚ ਭੱਜੀ?
ਮੇਰੇ ਕਾਹਤੋਂ ਮਾਰਦਾ ਤੂੰ ਐ?
ਉਹ ਬੌਲਿਓ,
ਹਾਂ।
ਉਰੇ ਬੈਠੇ ਕੀ ਕਰਦੇ ਹੋ ਤੁਸੀਂ?
ਇਧਰ ਆਏ।
ਐਡੇ ਨੂੰ ਭੂਤ ਬੜੇ ਨੇ ਤੁਹਾਡੇ ਚ।
ਭੂਤ ਬੜੇ ਨੇ ਤੇਰੇ ਦਾਲ ਦੇ ਬਾਦੇ ਨੇ।
ਮੇਰੇ ਤਾਂ ਬਹੁਤ ਬੜੇ ਨੇ। ਉਹ ਤੁਹਾਡੇ ਘਰੇ ਨਹੀਂ ਗਏ ਤੁਸੀਂ?
ਹਾਂ। ਨਾ।
ਭਾਬੀ ਆ ਗਈ ਨਵੀਂ ਤੁਹਾਡੇ।
ਆਦੇ।
ਹਾਂ, ਤੇਰਾ ਵੱਡਾ ਭਾਈ ਲੈ ਕੇ ਆਇਆ।
ਕੌਣ ਲੈ ਕੇ ਬੱਤਾ ਬਈ?
ਹਾਂ। ਉਹ ਹੌਲੀ, ਸੱਟ ਖਾਓਗੇ। ਤੂੰ ਖੜਾ ਕੀ ਕਰਦਾ? ਤੂੰ ਵੀ ਭੱਜ ਨਾਲੇ। ਐ ਤਾਂ ਲੈ ਜਾ ਗੋਲੀ। ਗੋਲੀ ਬਣ ਗਿਆ ਤਾਂ ਤੂੰ ਵੀ ਗੋਲੀ ਬਣ ਜਾ ਕਰਾ।
ਉਹ ਤਾਂ ਮੇਰਾ, ਮੈਂ ਜਦੋਂ ਜਾ ਕੇ ਉਹਨੂੰ ਕਹਿਤਾ ਵੀ ਮਾਸੀ ਤੇਰੀ ਨਵੀਂ ਨੂੰਹ ਆਈ ਆ, ਉਹ ਤਾਂ ਚੌ ਨਾਲੇ ਆਜੂ।
ਓਏ ਕੋਈ ਨਾ, ਹਜੇ ਭਾਫ ਨਾ ਕੱਢੋ, ਹਫਤਾ ਤੁਸੀਂ ਹਜੇ ਚੁੱਪ ਕਰੋ।
ਦੱਸਣਾ ਨਹੀਂ ਨਾ, ਦੱਸਣਾ ਨਹੀਂ ਕਿਸੇ ਨੂੰ ਹਜੇ।
ਦੇਖ ਲੈ। ਪੁੱਛ ਤਾਂ ਲੋਕ ਆਪ ਹੀ ਲੈਂਦੇ ਨੇ, ਪੁੱਛਿਆ ਤਾਂ ਆਪਾਂ ਜੇ ਕੋਈ ਗੱਲਬਾਤ ਆਈ ਸੀ ਹੈ, ਪੁੱਛਿਆ ਤਾਂ ਆਪਾਂ ਬੋਝ ਨੇ ਜਾ ਕੇ ਦਿੱਤੇ ਆਪਣੇ ਪਿੰਡ ਕੋ, ਉਹਨਾਂ ਤੋਂ ਪੁੱਛਿਆ ਵੀ ਕੁੜੀ ਠੀਕ ਠਾਕ ਹੈ।
ਓਏ ਪੁੱਛਾ ਪਾਛਾ ਕੁਛ ਨਹੀਂ ਲੈਣੀ ਆਪਾਂ ਨੇ, ਆਪਾਂ ਕਿਹੜਾ ਕੋਈ ਕੱਢ ਕੇ ਲਿਆਏ ਆ? ਆਪਾਂ ਤਾਂ ਆਪਣੇ ਨਾਲ ਆਈ ਆ ਇਹ, ਉੱਥੇ ਵਿਚਾਰੀ ਕੱਲੀ ਸੀ, ਕੋਈ ਸਹਾਰਾ ਨਹੀਂ ਸੀ, ਇਹਨੂੰ ਸਹਾਰਾ ਮਿਲ ਗਿਆ।
ਮੇਰੇ ਸਾਲ ਦਾ ਮੈਨੂੰ ਤਾਂ ਟੱਬਰ ਦੀ ਨਹੀਂ ਪਤਾ ਲੱਗਦਾ, ਆ ਕੇ ਬੈਠੀ ਨਹੀਂ, ਪਹਿਲੀ ਛੱਡਣ ਦੀਆਂ ਗੱਲਾਂ ਹੋ ਗਈਆਂ।
ਓਏ ਕੌਣ ਸੱਟ ਰਿਹਾ?
ਸੋਤੋਂ ਨਹੀਂ, ਮੇਰੀ ਗੱਲ ਸੁਣਾ, ਸੋਤੋਂ ਨਹੀਂ ਸਮਝਦੀ, ਮੈਂ ਹੈਗਾ, ਮੈਂ ਆਪੇ ਸਾਂਭੂਗਾ।
ਕੋਈ ਨਾ ਤੂੰ ਜਾ, ਮੈਂ ਹੈਗਾ ਉਰੇ।
ਚਲ ਉਹਦਾ ਤੇਰੀ ਮਰਜ਼ੀ ਹੈ, ਬਣਾਉਣਾ ਕੜਾਹ ਬਣਾ ਲਓ। ਮੈਂ ਕਦੋਂ ਕਹਿਣਾ ਵੀ ਨਾ ਮਿੱਠਾ ਬਣਾਓ, ਇਹਦਾ ਸਮਕਾ ਦੀ ਸਾਗਨ ਹੁੰਦਾ, ਜਦੋਂ ਨਵਾਂ ਜੀ ਘਰੇ ਆਉਂਦਾ ਹੁੰਦਾ ਮਿੱਠਾ ਬਣਾਉਂਦੇ ਹੁੰਦੇ ਨੇ।
ਫਿਰ ਬਣਾਓ ਜਾ, ਤੂੰ ਸਿਆਣਾ ਮਾੜਾ ਜਿਹਾ ਬਣਾ ਲਾ, ਕੁੜੀ ਲਵੇ ਲੱਗ ਬਣਾ ਦੋ। ਓਏ ਆ ਕੀ ਕਰੀ ਜਾਂਦਾ?
ਫੋਟੋ ਖਿੱਚਦਾ ਫੋਟੋ, ਨਵਾਂ ਜੀ ਆ, ਨਵਾਂ ਜੀ ਆਇਆ।
ਉਹ ਫੋਟੋ ਨਾ ਖਿੱਚ ਲਾ, ਖਿੱਚ ਲਾ। ਹਾਂ ਖਿੱਚ ਲਾ, ਕੋਈ ਖਿੱਚ ਲਾ ਫੋਟੋ।
ਭਰਜਾਈ ਇੱਧਰ ਨੂੰ ਹੋ ਜਾ।
ਗੁੱਸਾ ਨਾ ਕਰੀ ਇਹਦਾ ਵਿਚਾਰਾ ਫੋਟੋ।
ਮੈਂ ਤਾਂ ਫੋਟੋ ਪਤਲੀ ਦੇਖਣਾਗਾ।
ਤੂੰ ਐ ਕਰ, ਹੁਣ ਜ਼ਿਆਦਾ ਟਾਈਮ ਵੇਸਟ ਨਾ ਕਰ, ਜਾ ਆਟਾ ਉਟਾ ਲਿਆ ਪਿਆ ਕਿ ਰੋਟੀ ਰਾਟੀ ਦਾ ਟਾਈਮ ਹੋ ਗਿਆ।
ਪੱਟਾ ਤਾਂ ਬੰਨਿਆ ਦੀ ਮੈਂ ਵੈਸੇ ਦਾ।
ਓਏ ਆਟਾ ਕਹਿਣਾ, ਆਟਾ ਅਮਰੀਕੇ ਦੀ ਚੱਕੀ ਤੋਂ ਲਿਆ ਜਾ।
ਮੇਰੇ ਸਾਲਿਓ ਤੁਸੀਂ ਆਪ ਨਾ ਕੁਛ ਕਰਿਓ, ਕੋਈ ਨਾ ਮੈਂ ਹੀ ਦਊਂ ਤੁਹਾਨੂੰ ਕੜਾਹ ਬਣਾ ਕੇ। ਚੱਪਲਾਂ ਕਿੱਥੇ ਨੇ ਮੇਰੀਆਂ? ਓਏ ਉਹ ਮੇਰਾ ਖੜਾ ਨਾ
ਤੂੰ ਭਲਾ ਉਹਦਾ ਨਾ ਓਏ।
ਆ ਤੇਰੇ ਐਡੇ ਐਡੇ ਕੌਡੇ ਲਾਏ ਹੋਏ ਨੇ, ਦੇਖ ਲਿਆ ਕਰ, ਪਰਾਂ ਦੀ ਲੰਘ ਜਾ।
ਓਏ ਤੈਨੂੰ ਸੁਣਦਾ ਨਹੀਂ ਆ, ਤੱਲੀ ਮਾਰੀ ਤਾਂ ਹੈਗੀ ਤੀ ਮੈਂ।
ਤੇਰੇ ਬਾਪ ਨਾਲ ਕਿੱਥੇ ਬੰਨੀ ਹੋਈ ਆ ਪੱਲੀ?
ਓਏ ਆਹਾ ਆਹਾ ਮਾਰੀ ਤੀ।
ਤੈਨੂੰ ਪਤਾ ਤਾਂ ਹੈਗਾ ਹੈ।
ਉਹ ਮੈਨੂੰ ਕੀ ਪਤਾ ਤੂੰ ਇੰਨਾ ਦਮੀ ਪਾਗਲ ਹੋ ਰਿਹਾ ਹੁਣ।
ਮੈਂ ਮੇਰੇ ਸਾਲੇ ਦੇ ਥੱਪੜ ਮਰੂ ਮੂੰਹ ਤੇ ਜੇ ਗਾਲ ਕੱਢੀ ਐ ਮੈਨੂੰ ਤਾਂ।
ਮੈਂ ਕਿੱਥੋਂ ਕੱਢਿਆ ਜਾਂ ਦਾਲ?
ਚੱਲ ਉੱਥੇ ਵਗ ਜਾ।
ਤੇ ਸਾਰੀ ਤੌ ਖਰਾਬ ਕਰਤਾ ਮੇਰਾ, ਚੌ ਚੜਿਆ ਪਿਆ ਸੀ, ਭਾਬੀ ਆਈ ਸੀ।
ਮਾਰੂ ਤੇਰਾ ਕਰਾ ਐ ਦੇਖ ਲਈ।
ਲਾ ਲਾ ਦੂ ਹੋਰ ਨਾਲੇ। ਚੱਲ ਓਏ।
ਹਾਏ ਭਾਬੀ, ਹਾਏ ਭਾਬੀ, ਹਾਏ ਭਾਬੀ।
ਭਾਬੀ
ਉਹ ਆਪਣੇ ਦੂਜੇ ਭਾਈ ਨੇ ਮੇਰੇ ਛੋਟੇ ਨੇ।
ਤੇਰੀ ਕਰ ਭਾਬੀ।
ਬਹਿ ਜਾ, ਬਹਿ ਜਾ, ਇੱਥੇ ਬਹਿ ਜਾ, ਉਰੇ ਬਹਿ ਜਾ, ਉਰੇ।
ਮੈਂ ਦੋਤੇ ਤੇ ਬੈ ਤੂੰ।
ਓਏ ਤੂੰ ਮੰਨੀ ਦੇ ਹੁੰਦੇ ਛੋਟੇ ਭਾਈ, ਉਰੇ ਆ ਜਾ ਇੱਥੇ ਬਹਿ।
ਮੈਂ ਨਹੀਂ ਇੱਥੇ ਬੈਠਾ, ਮੈਂ ਤਾਂ ਉਰੀ ਬੈਠ। ਭਾਬੀ ਤਾਂ ਮੈਨੂੰ ਮਥਾ ਮਥਾ ਭਾਬੀ ਆਈ ਹੈ ਮੇਰੀ।
ਚੱਲ ਕੋਈ ਨਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਾ। ਓਏ ਹਾਂ।
ਆਉਣੀ ਆ ਭਾਬੀ ਓਏ।
ਉਹ ਬਹਿ ਜਾ, ਬਹਿ ਜਾ, ਕੋਈ ਨਾ ਟਿਕ ਕੇ।
ਹਾਏ ਭਾਬੀ, ਹਾਏ ਭਾਬੀ।
ਜਿਵੇਂ ਚਲੂਣੇ ਲੜਦੇ ਨੇ, ਤੁਸੀਂ ਤਾਂ ਐਂ ਨੱਚੀ ਜਾਂਦੇ ਹੋ। ਭਾਬੀ ਨੀ ਦੇਖੀ ਕਦੇ। ਉਰੀ ਆਪਣੇ ਲਵੇ ਕਿਤੇ ਨਹੀਂ ਜਾਂਦੀ। ਬਹਿ ਜਾਓ।
ਗੱਲ ਸੁਣ ਮੇਰੀ ਓਏ ਵੱਡਿਆ।
ਹਾਂ।
ਜਦੋਂ ਆਪਣੇ ਵਿਆਹ ਤੇ ਲੈ ਕੇ ਆਉਂਦੇ ਨੇ ਲੋਕ ਬਹੂ ਨੂੰ, ਉਦੋਂ ਸਾਰੀ ਨੱਚਦੇ ਨਹੀਂ?
ਭਾਬੀ ਓਏ ਆਪਾਂ
ਇਹ ਤਾਂ ਨੱਚਾਂਗੇ। ਭਾਬੀ, ਹਾਏ ਭਾਬੀ।
ਮੇਰੀ ਗੱਲ ਤਾਂ ਸੁਣੋ, ਹਜੇ ਆਪਾਂ ਰੇੜੂਆ ਲਾਵਾਂਗੇ, ਰੇੜੂਆ ਲਾਵਾਂਗੇ, ਚੁੱਪ ਕਰੋ 2 ਦਿਨ ਹਜੇ।
ਉਹਦਾ ਲਿਆਵਾਂਗੇ ਥਾਮ ਬਾਬੇ ਦਾ।
ਹਾਂ।
ਥਾਮ ਬਾਬੇ ਦਾ ਲਿਆਵਾਂਗੇ, ਰੇੜੂਆ ਆਪਾਂ।
ਹਾਂ, ਰੇੜੂਆ ਲਾਵਾਂਗੇ ਆਪਾਂ, ਐਨ ਤੁਹਾਨੂੰ ਨਚਾਵਾਂਗੇ ਐਨ ਫੁੱਲ।
ਭਾਬੀ, ਤੂੰ ਮੈਂ ਤੇਰੀ ਬਾਂਹ ਫੜ ਕੇ ਨੱਚੂੰ।
ਸਾਡੀ ਭਾਬੀ। ਹਾਂ, ਭਾਬੀ ਆ ਸਾਡੀ।
ਦੁੱਧ ਤਾਂ ਨਹੀਂ ਕਰਦੀ। ਮੈਂ ਨੱਚੂੰ ਤੇਰੇ ਨਾਲ ਭਾਬੀ, ਬਾਂਹ ਫੜ ਤੇ।
ਉਹ ਕੋਈ ਨਾ, ਨੱਚ ਲਈ।
ਜੱਫਣਾ ਤਾਂ ਨਹੀਂ
ਉਹ ਨੱਚ ਲਈ, ਕੋਈ ਗੱਲ ਨਹੀਂ, ਨੱਚ ਲਈ।
ਤੈਨੂੰ ਕੀ ਹੋਈ ਹੋਈ?
ਓਏ ਕਿਉਂ ਲੜਦੇ ਹੋ ਕੰਜਰੋ?
ਕੀ ਹੋ ਗਿਆ?
ਆਹ ਦੇਖ ਕੰਜਰ ਦੇ ਪੁੱਤ। ਓਏ ਬਸ ਬਸ। ਓਏ ਤੂੰ ਲੜਦੇ ਕਿਉਂ ਕੰਜਰੋ? ਬੈਠੋ। ਬਹਿ ਜਾ ਓਏ ਤੂੰ।
ਟੈਂਕਰ ਮਾਰਿਆ ਨਾ।
ਬੈਠੋ, ਬੈਠੋ।
ਤੂੰ ਬਦਾਈ ਬਾਈ ਉੱਥੇ ਬਾਅਦ।
ਉਹ ਕੋਈ ਨਾ, ਕੋਈ ਨਾ।
ਤੂੰ ਦਾ ਇੱਕ ਮਿੰਟ।
ਤੂੰ ਬਹਿ ਜਾ, ਕੋਈ ਨਾ।
ਮੰਨ ਲੈ ਗੱਲ।
ਮੇਰੀ ਮੰਨ ਲੈ ਗੱਲ, ਬਹਿ ਜਾ।
ਮੰਨ ਲੈ। ਤੂੰ ਇਹਨਾਂ ਤੇ ਜਾ।
ਬਹਿ ਜਾ ਉੱਥੇ। ਤੂੰ ਯਾਰ ਭਾਬੀ ਦੇ ਬਹਿ ਜਾ ਤੈਨੂੰ। ਤੂੰ ਬਹਿ, ਇੱਥੇ ਬਹਿ ਜਾ ਫਿਰ, ਬਹਿ ਜਾ। ਚੱਲ ਤੂੰ ਉੱਥੇ ਬੈਠ।
ਮੈਂ ਬੈਠੇ ਹੋਈ ਸੀ।
ਉੱਥੇ ਬੈਠ।
ਤੂੰ ਬੈਠ।
ਤੂੰ ਸਿਆਣਾ, ਤੂੰ ਬਹਿ ਜਾ।
ਮੇਰੀ ਬਹੂ ਦਾ ਮੈਨੂੰ ਫੁੱਲ ਚਾਅ ਹੈ।
ਚੱਲ ਫਿਰ ਆਪਦਾ ਕਰੋ, ਆਪੇ ਆਪੇ ਦੇ ਸਮਝੋ ਆਪੇ। ਓਏ ਨਾ ਕੰਜਰ ਦੇ ਪੁੱਤੋ ਨਾ। ਓਏ ਹਾਏ।
ਨਾ।
ਓਏ, ਨਾ, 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 ਕੰਜਰ ਦੇ। ਆ ਜਾ। ਬਹਿ, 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 ਬਸ, ਬਸ, ਬਹਿ।
ਜਿੱਤ ਗਿਆ, ਜਿੱਤ। ਥੱਪੜ ਮਾਰ।
ਓਏ ਲੜੋ ਨਾ, ਲੜੋ।
ਥੱਪੜ ਮਾਰ ਦੇ।
ਲੜੋ ਨਾ, ਲੜੋ ਨਾ। ਓਏ, ਓਏ, ਲੜੋ, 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 ਲੜੋ ਨਾ। ਚੁੱਪ ਕਰ ਜੋ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ। ਇਹਨੂੰ ਮੇਰੇ ਸਾਲੇ ਨੂੰ ਮੇਰੇ ਵਿਆਹ ਤੇ ਨਹੀਂ ਲੈ ਕੇ ਜਾਣਾ।
ਉਹ ਤੂੰ ਬਾਂਹ ਨਾ ਫੜਾ ਲਈ, ਬਾਂਹ ਨਾ ਫੜਾ ਲਈ। ਬਸ, ਬਸ, ਬਹੁਤ ਹੋ ਗਿਆ ਹੁਣ ਤਾਂ। ਉਹ ਕੰਜਰ ਦੇ ਪੁੱਤੋ, ਮੈਨੂੰ ਵੀ ਮਾਰੋਗੇ ਕਿੱਦਾਂ? ਹੋਰ?
ਮੈਂ ਤੈਨੂੰ ਕਿਵੇਂ ਦੱਸ ਭਰਜਾਈ।
ਹਾਂ।
ਇੱਕ ਗੱਲ ਸੁਣ ਲੈ ਮੇਰੀ। ਚੱਲ ਤੂੰ ਆ ਗਈ, ਧੰਨਵਾਦ, ਇਹਨੂੰ ਰੋਟੀ ਨਹੀਂ ਸਾਲੇ ਨੂੰ ਦੇਣੀ।
ਬਸ ਕੋਈ ਨਾ, ਸਭ ਨੂੰ ਰੋਟੀ ਮਿਲੂ, ਸਭ ਨੂੰ।
ਪਹਿਲਾਂ ਮੈਨੂੰ ਮਿਲੂ ਭਾਬੀ, ਨਾਲੇ ਦੰਦ ਬਾਹਰ ਕਰ। ਦੂਜਾ ਮੇਰਾ, ਇਹਨਾਂ ਨੂੰ ਰੋਟੀ ਨਹੀਂ ਦੇਣੀ।
ਉਹ ਸਭ ਨੂੰ ਮਿਲੂ ਰੋਟੀ, ਸਭ ਨੂੰ ਮਿਲੂ, ਸਭ ਨੂੰ ਮਿਲੂ।